ਜਥੇਦਾਰ ਚਰਨ ਸਿੰਘ।
ਕੀ ਮਸਲੇ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਹੈ ਜੀ?
ਮਸਲਾ ਜੇ ਸੀ ਵੀ ਅੱਜ ਜਿਹੜਾ ਅਕਾਲ ਤਖਤ ਵੱਲੋਂ ਨਾਮਜ਼ਦ ਕੀਤੀ ਸੀ ਕਮੇਟੀ, ਜਿਨ੍ਹਾਂ ਨੇ ਭਰਤੀ ਕਰਕੇ Shiromani Akali Dal ਨੂੰ ਨਵੇਂ ਸਿਰੋਂ ਫਿਰ ਜੁਝਾਰੂ ਜਥੇਬੰਦੀ ਕਰਨੀ ਸੀ ਜਿਹੜੀ ਪੰਜਾਬ ਦੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮੱਲਾਂ ਮਾਰੀਆਂ ਸਨ, ਉਹਨੂੰ ਕੁਝ ਬੰਦਿਆਂ ਨੇ ਖੋਹ ਲਿਆ। ਅਕਾਲੀ ਦਲ ਖੋਹ ਕੇ ਸਰਮਾਇਆਦਾਰਾਂ ਨੇ ਸਾਥੋਂ ਪਾਸੇ ਲੈ ਗਏ। ਉਹਨਾਂ ਨੇ ਆਪਦੀ ਮਨ ਮਰਜ਼ੀ ਕੀਤੀ। ਉਹਨਾਂ ਨੇ ਬਹੁਤ ਜਿੰਨਾ ਮਰਜ਼ੀ ਕਹੇ ਕਰ ਲਈਏ ਵੀ ਜਿਹੜਾ ਉਹਨਾਂ ਨੇ ਘਾਣ ਕੀਤਾ ਪੰਥ ਦਾ, ਨਾਲ ਤਾਂ 25-30 ਸਾਲ ਰਾਜ ਕਰਕੇ ਪੰਜਾਬ ਵਿੱਚ, ਨਾਲੇ ਪੰਥ ਦਾ ਘਾਣ ਕਰਕੇ। ਉਸ ਪਰਿਵਾਰ ਤੋਂ ਅਕਾਲ ਤਖਤ ਨੇ ਉਹਨਾਂ ਨੂੰ ਜਿਹੜਾ ਕਮੇਟੀ ਬਣਾ ਦਿੱਤੀ ਵੀ ਨਵੇਂ ਸਿਰੋਂ ਭਰਤੀ ਕਰਕੇ ਬਣਾਓ, ਉਹ ਫੇਰ ਉਹ ਨਵੀਂ ਭਰਤੀ ਵਿੱਚ ਨਹੀਂ ਆਏ, ਉਹ ਭਗੌੜੇ ਹੋ ਗਏ ਨੇ। ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਵੀ ਅੱਜ ਜਿੰਨੇ ਵੱਧ ਤੋਂ ਵੱਧ ਵੀ ਜਿਹੜੇ ਅਕਾਲ ਤਖਤ ਵੱਲੋਂ ਜਿਹੜੇ ਸਾਰੇ ਮੈਂਬਰ ਆ ਰਹੇ ਨੇ ਇੱਥੇ 30 ਤਰੀਕ ਨੂੰ, ਸਾਰੇ ਹੁੰਮ ਹੁਮਾ ਕੇ ਇੱਥੇ MR college 'ਚ ਪਹੁੰਚਣ, ਪੈਲਸ 'ਚ ਪਹੁੰਚਣ ਤੇ ਉੱਥੇ ਆਪਾਂ ਸਾਰੇ ਪੈਲਸ ਦੇ ਵਿੱਚ ਸਾਰੇ ਸਬੂਤ ਦਈਏ ਏਕਤਾ ਦਾ ਤੇ ਵੱਧ ਚੜ੍ਹ ਕੇ ਭਰਤੀ ਕਰਕੇ ਤੇ ਅਕਾਲ ਤਖਤ ਤੋਂ ਆਈ ਆਵਾਜ਼ ਤੇ ਪੰਥ ਖਾਲਸਾ ਜਿੰਦਾਬਾਦ ਕਰ ਦਈਏ। ਫੇਰ ਜਿਹੜਾ ਆਪਾਂ ਲੋਕਾਂ ਦੇ ਲੱਗੇ ਫਿਰਦੇ ਮਗਰ, ਆਪਾਂ ਆਪਦੀ ਪਾਰਟੀ, ਆਪਦੀ ਜਥੇਬੰਦੀ, ਪੰਜਾਬ ਦਾ ਹੀ, ਜਿਹੜਾ ਪੰਜਾਬ ਦਾ, ਕਿਉਂਕਿ ਇਹ ਅਕਾਲੀ ਦਲ ਤੋਂ ਬਗੈਰ ਪੰਜਾਬ ਦਾ ਕੋਈ ਵਾਰਸ ਨਹੀਂ ਗਾ। ਬਾਕੀ ਜਿਹੜੀਆਂ ਪਾਰਟੀਆਂ ਸਾਰੀਆਂ ਸੈਂਟਰ ਦੀਆਂ ਨੇ ਤੇ ਇਹ ਸੂਬੇ ਦੀ ਪਾਰਟੀ ਹੈ ਤੇ ਇਹ ਵੱਧ ਅਧਿਕਾਰ ਜਾਂ ਜਿਹੜੇ ਸਾਡੇ ਬੰਦੀ ਸਿੰਘ ਨੇ ਜਾਂ ਜਿੰਨੇ ਵੀ ਸਾਡੇ ਮਸਲੇ ਪਏ ਨੇ ਜਾਂ ਪਾਣੀਆਂ ਦੇ ਮਸਲੇ ਨੇ ਜਾਂ ਜਿੰਨੇ ਵੀ ਹੈਗੇ ਨੇ, ਉਹ ਸਾਰੇ ਜਿਹੜੇ ਅਧੂਰੇ ਅਧੂਰੇ ਪਏ ਨੇ। ਜੇ ਫਿਰ Shiromani Akali Dal ਹੋਂਦ 'ਚ ਆਏਗਾ ਤੇ 27 'ਚ ਵਾਹਿਗੁਰੂ ਬਖਸ਼ੇਗਾ, 27 ਸਰਕਾਰ ਬਣੇਗੀ ਅਕਾਲੀ ਦਲ ਦੀ ਤੇ ਉਹ ਆਪਣੇ ਸਾਰੇ ਜਿਹੜੇ ਮਸਲੇ ਨੇ ਪੰਜਾਬ ਦੇ ਤੇ ਉਹ ਵੱਧ ਅਧਿਕਾਰਾਂ ਦੇ ਨੇ, ਜਾਂ ਉਹ ਪਾਣੀ ਦੀ ਇਹ ਰਾਇਲਟੀ ਆਪਾਂ ਨੂੰ ਨਹੀਂ ਦੇ ਰਹੇ ਰਾਜਸਥਾਨ ਵਾਲੇ, ਕਿਉਂਕਿ ਜਦੋਂ ਪਾਕਿਸਤਾਨ ਹਿੰਦੁਸਤਾਨ ਨਹੀਂ ਬਣਿਆ ਉਦੋਂ ਪਹਿਲਾਂ ਰਾਇਲਟੀ ਦਿੰਦਾ ਸੀ ਗੰਗਾ ਸਿੰਘ ਇੱਥੇ, ਉਹ ਰਾਇਲਟੀ ਵੀ ਸਾਡੀ ਗਈ ਤੇ ਪਾਣੀ ਵੀ ਸਾਡਾ ਗਿਆ। ਹੁਣ ਹਰਿਆਣੇ ਵਾਲੇ ਪਾਣੀ ਲੈ ਗਏ ਵੱਢ ਕੇ, ਉਹ ਵੀ ਸਾਨੂੰ ਕੱਖ ਨਹੀਂ ਦਿੰਦੇ। ਦਰਿਆ ਜਦੋਂ ਆਉਂਦਾ ਸੈਲਾਬ ਚੜ੍ਹਾਅ ਆਉਂਦੇ ਨੇ, ਉਹ ਸਾਡੇ ਪੰਜਾਬ ਨੂੰ ਡੋਬਦੇ ਨੇ ਤੇ ਬਿਨਾਂ ਪੈਸੇ ਤੋਂ ਪਾਣੀ ਸਾਡਾ ਲਾਈ ਜਾਂਦੇ ਨੇ, ਜਦੋਂ ਲੋੜ ਹੁੰਦੀ ਉਦੋਂ ਪਾਣੀ ਉਹ ਲੈਂਦੇ ਨਹੀਂ ਗੇ।
ਮੈਂ ਗੁਰਜਿੰਦਰ ਸਿੰਘ ਗਰੇਵਾਲ, ਐਡਵੋਕੇਟ ਫਾਜ਼ਿਲਕਾ। ਬੇਨਤੀ ਹੈ ਕਿ ਅੱਜ ਜਿਹੜੀ ਸਾਡੀ ਮੀਟਿੰਗ ਹੈ, ਇਸ ਸੰਬੰਧ ਵਿੱਚ ਹੋਈ ਹੈ ਕਿ ਜੁਗ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਥੱਲੇ ਜੋ ਪੰਜ ਮੈਂਬਰੀ ਭਰਤੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ, ਉਹ ਸਮੁੱਚੇ ਪੰਜਾਬ ਵਿੱਚ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਉਹਨੂੰ ਦੁਬਾਰਾ ਭਰਤੀ ਸ਼ੁਰੂ ਕਰ ਰਹੇ ਆ, ਭਰਤੀ ਕਰਵਾ ਰਹੇ ਆ। ਉਹਦੇ ਤਹਿਤ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਉਹ 30 ਮਈ ਨੂੰ ਸ਼ਾਮ ਨੂੰ 3 ਵਜੇ ਫਾਜ਼ਿਲਕਾ ਵਿਖੇ ਪਹੁੰਚ ਰਹੇ ਆ, ਜਿਸ ਦੀ ਮੀਟਿੰਗ ਹੈ ਜਿਹੜੀ ਉਹ MR resort, MR enclave Fazilka ਵਿਖੇ, ਜੋ ਕਿ ਸੰਦੀਪ ਗਲੋਤਰੇ ਦੀ ਕਲੋਨੀ ਹੈ, ਉਹਦੇ ਬਿਲਕੁਲ ਬਾਹਰ ਜੋ MR resort ਹੈ, ਉਹਦੇ ਵਿੱਚ ਹੋ ਰਹੀ ਹੈ। 3 ਵਜੇ ਤੋਂ ਸ਼ੁਰੂ ਹੋਵੇਗੀ। ਉਹਦੇ ਵਿੱਚ ਪੰਜੋ ਮੈਂਬਰ ਜਿਹੜੇ ਕਿ ਸਨਮਾਨਯੋਗ ਸਰਦਾਰ ਮਨਪ੍ਰੀਤ ਸਿੰਘ ਅਯਾਲੀ, ਸਰਦਾਰ ਸੰਤਾ ਸਿੰਘ ਉਮੈਦਪੁਰ, ਸਰਦਾਰ ਇਕਬਾਲ ਸਿੰਘ ਝੂੰਦਾਂ ਤੇ ਬੀਬੀ ਸਤਵੰਤ ਕੌਰ ਅਤੇ ਗੁਰਪ੍ਰਤਾਪ ਸਿੰਘ ਵਡਾਲਾ, ਇਹ ਸਾਰੇ ਪਹੁੰਚ ਰਹੇ ਹੈ, ਜੋ ਕਿ ਆ ਕੇ ਆਪਣਾ ਅਗਲਾ ਪ੍ਰੋਗਰਾਮ ਜਾਂ ਕਿਸ ਤਰ੍ਹਾਂ ਭਰਤੀ ਦਾ ਕੀ ਪ੍ਰੋਸੀਜਰ ਹੈ, ਸਾਰੀ ਸੰਗਤ ਨੂੰ ਫਾਜ਼ਿਲਕਾ ਦੀ ਨੂੰ ਜਾਣੂ ਕਰਾਉਣਗੇ। ਮੈਂ ਇੱਕ ਜ਼ਿੰਮੇਵਾਰ ਵਰਕਰ ਹੋਣ ਦੇ ਨਾਤੇ Shiromani Akali Dal ਦਾ, ਮੈਂ ਸਮੁੱਚੀ ਜ਼ਿਲ੍ਹਾ ਫਾਜ਼ਿਲਕਾ ਦੀ ਸੰਗਤ ਨੂੰ ਬੇਨਤੀ ਕਰਦਾ ਕਿ 3 ਵਜੇ 30 ਤਰੀਕ 30 ਮਈ ਸ਼ਾਮ ਨੂੰ 3 ਵਜੇ ਤੋਂ ਉੱਥੇ ਮੀਟਿੰਗ ਜੋ ਹੋਣ ਜਾ ਰਹੀ ਹੈ, ਉਹਦੇ ਵਿੱਚ ਹੁੰਮ ਹੁਮਾ ਕੇ ਪੁੱਜਣ ਤੇ ਉਹਦੇ ਨਾਲ ਆਪਾਂ ਤਾਂ ਕਿ ਆਪਣੀ ਪੰਥਕ ਪਾਰਟੀ, ਆਪਣੀ ਪੰਜਾਬ ਹਿਤੈਸ਼ੀ ਪਾਰਟੀ ਨੂੰ ਮੁੜ ਸੁਰਜੀਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।